ਲਓ ਜੀ, ਮਨਾਲੀ ਦੀਆਂ ਵਾਦੀਆਂ ਵਿੱਚ ਜਿਹੜਾ ਪੰਜਾਬ ਸਰਕਾਰ ਦੁਆਰਾ ਕੈਂਪ ਲਾਇਆ ਗਿਆ ਸਕੀ ਕੋਰਸ, ਤੇ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਨੌਜਵਾਨ ਜਿਹੜਾ ਬਰਫ਼ ਤੇ ਚੱਲਣ ਦੇ ਲਈ ਜਦੋਜਹਿਦ ਕਰਦੇ ਆ ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਮਨਾਲੀ ਅਭਿਮਾਸ ਇੰਸਟੀਚਿਊਟ ਦੇ ਥਰੂ ਜਿਹੜਾ ਇਹ ਕੈਂਪ ਲੱਗ ਰਿਹਾ। ਤੇ ਲਓ ਜੀ, ਪੰਜਾਬ ਦੇ ਗੱਭਰੂ ਬਹੁਤ ਐਕਸਾਈਟਡ ਨੇ ਇਹ ਚੀਜ਼ ਸਿੱਖਣ ਦੇ ਲਈ। ਕਈ ਵਾਰ ਥੋੜੀ ਬਹੁਤੀ ਗਲਤੀ ਹੋਣ ਕਾਰਨ ਡਿੱਗ ਪੈਂਦੇ ਆ, ਪਰ ਜਿਹੜਾ ਡਿੱਗ ਸਕਦਾ ਉਹ ਉੱਠ ਵੀ ਸਕਦਾ। ਤੇ ਹੌਲੀ ਹੌਲੀ ਜਿਵੇਂ ਜਿਵੇਂ ਪ੍ਰੈਕਟਿਸ ਕਰ ਰਹੇ ਆ, ਉਵੇਂ ਉਵੇਂ ਜਿਹੜੀ ਇਹਨਾਂ ਦੀ ਪਕੜ ਹੋਰ ਮਜ਼ਬੂਤ ਹੁੰਦੀ ਜਾ ਰਹੀ ਹੈ। ਤੇ ਜਿਹੜਾ ਥੋੜੇ ਸਮੇਂ 'ਚ ਇਹਨਾਂ ਨੇ ਜਿਹੜਾ ਬਹੁਤ ਕੁਝ ਸਿੱਖਿਆ ਤੇ ਪ੍ਰੈਕਟਿਸ ਚੱਲ ਰਹੀ ਆ ਨਾਲ ਨਾਲ। ਲਓ ਜੀ, ਚੈੱਕ ਕਰੋ ਕਿਰਾਂ ਦੀ ਉੱਥੇ ਜਾ ਕੇ ਬ੍ਰੇਕ ਲਾਉਣੀ ਹੁੰਦੀ ਹੈ। ਕਈ ਵਾਰ ਬੈਲੈਂਸ ਜਦੋਂ ਵਿਗੜ ਜਾਂਦਾ ਤਾਂ ਜਿਹੜਾ ਨੌਜਵਾਨ ਡਿੱਗ ਪੈਂਦੇ, ਪਰ ਫਿਰ ਵੀ ਆਵੇ ਯੋਧੇ ਬੈਠੇ ਐ। ਤੇ ਕਿਉਂਕਿ ਵਾਰ-ਵਾਰ ਜਿਹੜੀ ਸਕੀ ਚੱਕ ਕੇ ਚੱਲਣਾ ਤੇ ਥੋੜਾ ਰੈਸਟ ਤਾਂ ਬਣਦੀ ਹੈ। ਦੇਖਦੇ ਆ, ਆਹ ਦੇਖੋ ਜੀ, ਕਹਿੰਦੇ ਦੋਵੇਂ ਚੋਟੀ ਦੇ ਗੱਭਰੂ ਆ। ਲਓ ਜੀ, ਬਹੁਤ ਵਧੀਆ ਜਿਹੜਾ ਇਦਾਂ ਹੀ ਇਹ ਪੰਜਾਬ ਦੀ ਜਵਾਨੀ ਬਹੁਤ ਸੋਹਣੇ ਤਰੀਕੇ ਨਾਲ ਇਹ ਚੀਜ਼ ਸਿੱਖ ਰਹੀ ਹੈ। ਤੇ ਸਪੈਸ਼ਲ ਧੰਨਵਾਦ ਜਿਹੜਾ ਯੁਵਕ ਸੇਵਾਵਾਂ ਡਿਪਾਰਟਮੈਂਟ ਦਾ, ਜਿਨ੍ਹਾਂ ਨੇ ਕਿ ਨੌਜਵਾਨਾਂ ਨੂੰ ਸੇਧ ਦੇਣ ਦੇ ਲਈ ਜਿਹੜੀ ਇਹ ਇਹ ਕੋਰਸ ਇੱਥੇ ਮਨਾਲੀ ਵਿੱਚ ਲਾਏ ਹੋਏ ਆ। ਇਹ ਸਾਰੇ ਨੌਜਵਾਨ ਜਿਹੜਾ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਇੱਥੇ ਇਕੱਠੇ ਹੋਏ ਆ ਤੇ ਪੰਜਾਬ ਦੀ ਨੌਜਵਾਨੀ ਨੂੰ ਜਿਹੜੀ ਨਵੀਂ ਕੋਈ ਸੇਧ ਦੇਣ ਦੇ ਲਈ ਜਿਹੜਾ ਇਹ ਮਿਸ਼ਨ ਚੱਲਿਆ ਹੋਇਆ। ਓਏ ਬੱਚੇ, ਇੱਧਰ ਇੱਧਰਲਾ ਮਾਰਨਾ ਨਾ। ਲਓ ਜੀ, ਜਦੋਂ ਬੈਲੈਂਸ ਵਿਗੜ ਜਾਂਦਾ ਫਿਰ ਜਿੱਧਰ ਨੂੰ ਜਾਂਦੀ ਹੈ ਉਧਰ ਨੂੰ ਜਾਂਦੀ ਹੈ। ਲਓ ਜੀ, ਚੈੱਕ ਕਰੋ।
ਅੱਗੇ ਨੂੰ, ਅੱਗੇ ਨੂੰ। ਬਹੁਤ ਵਧੀਆ ਜਿਹੜਾ ਸਾਰੇ ਨੌਜਵਾਨ ਕਰ ਰਹੇ ਤੇ ਸਿੱਖਣ ਦੀ ਕੋਸ਼ਿਸ਼ ਹੈ ਤੇ ਬਹੁਤ ਵਧੀਆ ਜਿਹੜਾ ਉਪਰਾਲਾ ਪੰਜਾਬ ਸਰਕਾਰ ਤੇ ਸਪੈਸ਼ਲ ਯੁਵਕ ਸੇਵਾਵਾਂ ਡਿਪਾਰਟਮੈਂਟ ਤੇ। ਲਓ ਜੀ, ਵਾਰ-ਵਾਰ ਜਿਹੜਾ ਇਹ ਨੀਚੇ ਡਿੱਗਦੇ ਆ ਤੇ ਫੇਰ ਉੱਪਰ ਨੂੰ ਜਾਂਦੇ ਆ ਤੇ ਫੇਰ ਉੱਪਰ ਤੋਂ ਨੀਚੇ ਨੂੰ ਜਾਂਦੇ ਆ। ਇਦਾਂ ਹੀ ਜਿਹੜਾ ਪੂਰਾ ਦਿਨ ਪ੍ਰੈਕਟਿਸ ਚੱਲਦੀ ਰਹਿੰਦੀ ਹੈ। ਤੇ ਗੁਜ਼ਾਰਿਸ਼ ਕਰਦੇ ਆ ਕਿ ਇਦਾਂ ਦੇ ਜਿਹੜੇ ਨੌਜਵਾਨਾਂ ਨੂੰ ਨਵੀਂ ਦਿਸ਼ਾ ਨਿਰਦੇਸ਼ ਦੇਣ ਦੇ ਲਈ ਅਜਿਹੇ ਕੋਰਸ ਵੱਧ ਤੋਂ ਵੱਧ ਲਾਏ ਜਾਣ ਤਾਂ ਕਿ ਇਹ ਨੌਜਵਾਨਾਂ ਨੂੰ ਅੱਗੇ ਵਧਣ ਦਾ ਮੌਕਾ ਮਿਲ ਸਕੇ।